ਤਰ ਗਰਨ ਸਾਹਿਬ ਤੁਹਾਡੇ ਨਾਲ ਜਾਣਗੇ ਤੁਹਾਨੂੰ ਇੱਥੇ ਜਾਣਾ ਪਊਗਾ ਫਿਰ ਇਹਨੇ ਨੂੰ ਫਿਰ ਮੈਂ ਉਹ ਕਹਿ ਰਹੀ ਸੀ ਚਲੋ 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 ੱਤਕਾ ਕਰ ਰਹੀ ਸੀ ਚਲੋ ਨਿਕਲੋ ਇੱਥੋਂ ਨਿਕਲੋ ਇੱਥੋਂ ਫਿਰ ਮੈਂ ਬੀਬੀਆਂ ਜਿੱਥੇ ਗੜੀਆਂ ਸੀ ਮੈਂ ਚਲੋ ਉੱਥੇ ਸਟੇਜ ਜਿੱਥੇ ਬਣਿਆ ਸਟੇਜ ਬਣੀ ਹੋਈ ਹੈ ਉਹਦੇ ਨਾਲ ਜਿਹੜਾ ਜਗਾਏ ਉੱਥੇ ਜਾ ਚੱਲੇਗੀ ਬੀਬੀਆਂ ਦੇ ਕੋਲ 2 ਮਿੰਟ ਫਿਰ ਇਹਨੇ ਨੂੰ ਮੈਂ ਕਿਹਾ ਵੀ ਉਹ ਉਹ ਔਰ ਜੋ ਬਹੁਤ ਜ਼ਿਆਦਾ ਬੰਦਿਆਂ ਨੇ ਬਹੁਤ ਜ਼ਿਆਦਾ ਡਰਿੰਕ ਵੀ ਕੀਤਾ ਆ ਸੀ ਮਤਲਬ ਸਾਰੇ ਤਾਂ ਨਹੀਂ ਟੋਟਲੀ ਤਾਂ ਨਹੀਂ ਕਹਿ ਸਕਦੇ ਕਾਫੀਆਂ ਨੇ ਕੀਤਾ ਸੀ ਕਿਉਂਕਿ ਸਮੈਲ ਆ ਰਹੀ ਸੀ ਮੈਂ ਕਿਹਾ ਤੁਸੀਂ ਇਹ ਮर्यादा ਕਿਵੇਂ ਕੀ ਰਹੇਗੀ ਮर्यादा ਜੇ ਇਹਨੇ ਇਹਨੇ ਨਸ਼ੇ ਵਿੱਚ ਗੋਤ ਤੋਏ ਟੁਕਣਗੇ ਮਾਰੇ ਗੁਰੂਕ੍ਰੰਤ ਸਾਹਿਬ ਜੁਕਣਗੇ ਤੇ ਕੀ ਉੱਥੇ ਮर्याਦਾ ਰਹੇਗੀ ਤੇ ਫਿਰ ਕਹਿੰਦੇ ਮੈਨੂੰ ਸਾਰੀ ਮਰਿਆਦਾ ਦਾ ਪਤਾ ਹੈ ਤੇ ਅਸੀਂ ਨਾ ਮੈਂ ਕਿਹਾ ਜਾਂ ਆਪਨੇ ਰੁਕ ਨਹੀਂ ਸਕਦੇ ਕੱਲ ਹੁਣ ਸਵੇਰ ਤੱਕ ਪਹ ਪਹ ਜਾਣੇ ਤੇ ਉਸ ਤੋਂ ਬਾਅਦ ਜੋ ਤੁਸੀਂ ਕਰਨਾ ਹੋਇਆ ਕਰ ਲਿਓ ਕਹਿੰਦੇ ਨਾ ਨਹੀਂ ਜਾਂ ਤੁਸੀਂ ਚਲੋ ਤੁਸੀਂ ਚਲੋ ਫਿਰ ਉਹ ਉਸ ਤਰ੍ਹਾਂ ਮੈਨੂੰ ਉਠਾ ਦਿੱਤਾ ਮੇਰੀ 8 ਤੋਂ 10 ਦਿੱਕਤੀ ਸੀ ਤੇ ਉਹ ਬਾਣੀ ਚੱਲ ਰਹੀ ਸੀ ਮੈਂ ਪੁੱਛ ਨਹੀਂ ਆ ਉਸ ਬਾਣੀ ਦੇ ਚੱਲਣ ਨਾਲ ਕਿਸੇ ਨੂੰ ਕੀ ਨੁਕਸਾਨ ਹੋ ਰਿਹਾ ਸੀ ਕਿਉਂਕਿ ਅਸੀਂ ਇੱਕ ਸੈਕੂਲਰ ਸਟੇਟ ਵਿੱਚ ਰਹਿ ਰਹੇ ਹਾਂ ਹਰ ਬੰਦੇ ਨੂੰ ਇੱਥੇ ਆਪਣੇ ਆਪਰੇ ਆਸਥਾਨ ਸਰ ਨਾਮ ਜਪੰਦਾ ਪਾਠ ਕਰਨ ਦਾ ਆਹ ਰਿਕ ਨੂੰ ਆਕੇ ਉਸੇ ਉਸੇ ਕਰਕੇ ਹੀ ਮੈਂ ਉਸੇ ਕਰਕੇ ਉਹ ਜਾਪ ਸ਼ੁਰੂ ਕਰਵਾਇਆ ਸੀ ਪ੍ਰਬੰਧਕਾਂ ਨੇ ਸੇਵਕਾਂ ਨੇ ਉੱਤੇ ਕਰਵਾਇਆ ਸੀ ਤੇ ਉਸ ਤੇ ਉਹ ਹੀ ਜਾਪ ਕਰ ਰਹੇ ਸੀ ਉਹ ਉਹ ਜਾਪ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਉਹ ਪਾਠ ਜਿਹੜਾ ਬਾਬਾ ਸ਼ਹੀਦ ਮਹਾਨ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਕੱਟੇ ਸਿਰ ਨੂੰ ਕੱਟੇ ਸਿਰ ਨੂੰ ਆਪਣੇ ਅਥਵਾਜ ਲੈ ਕੇ ਤੇ ਮੁਗਲੀਆਂ ਸੰਤ ਉਹ ਮੁਗਲੀਆਂ ਮੁਗਲੀਆਂ ਕੋ ਮੁੰਦੇ ਨੌਜਵਾਨਾਂ ਨੂੰ ਵੜ ਰੇ ਸੀ ਮਾਰ ਕੱਟ ਕਰ ਰਹੇ ਸੀ ਉਹ ਬਾਣੀ ਜਿੰਨੂੰ ਉਹ ਬਾਣੀ ਦਾ ਜਾਕ ਰੁਕਾ ਦਿੱਤਾ ਜਿੱਲੋ ਜਿੱਲੋ ਸ਼ਹੀਦ ਸਾਡੇ ਸ਼ਹੀਦ ਆਉਂਦੇ ਤੇ ਚਰਖੜੀਆਂ ਤੇ ਚੜੇ ਹੋਏ ਸ਼ਹੀਦ ਬਾਣੀ ਦਾ ਜਾਕ ਕਰ ਰਹੇ ਸੀ ਤੇ ਉਹ ਉਹ ਬਾਣੀ ਜੇ ਬਾਣੀ ਦਾ ਜਾਕ ਪੂਰਾ ਸੰਪੂਰਨ ਉਹਨਾਂ ਨੇ ਕੀਤਾ ਜਦੋਂ ਪੂਰਾ ਸਰੀਰ ਕੱਟਿਆ ਗਿਆ ਉਹਨਾਂ ਦਾ ਸਰੀਰ ਤੋਂ ਬਾਣੀ ਤਾਂ ਦੋ ਫਾੜ ਹੋ ਗਿਆ ਉਸ ਤੱਕ ਬਾਣੀ ਨਹੀਂ ਰੁਕੀ ਉਸ ਬਾਣੀ ਨੂੰ ਰੁਕਵਾ ਦਿੱਤਾ ਉਸ ਬਾਣੀ ਦੇ ਅਖੰਡ ਜਾਪ ਨੂੰ ਰੁਕਵਾ ਦਿੱਤਾ ਉਹ ਬਾਣੀ ਜਿਹੜੀ ਤੱਤੀਆਂ ਤੱਤੀਆਂ ਦਵੀਆਂ ਤੇ ਬੈਠੇ ਹੋਏ ਬੈਠਿਆਂ ਨੂੰ ਸ਼ੀਤਲਤਾ ਦੇ ਰਹੀ ਸੀ ਆਗਰ ਦੇ ਮੱਚ ਦੇ ਪੰਬੜਾ ਨੂੰ ਨਾਲ ਵੀ ਚਲਦੀ ਰਹੀ ਸੀ ਉਹ ਬਾਣੀ ਰੁਕਵਾ ਦਿੱਤੀ ਕਿਉਂ ਰੁਕਵਾਈ ਕਾਹਦੇ ਲਈ ਰੁਕਵਾਈ ਉਹ ਬਾਣੀ ਜਿਹੜੀ ਦੇ ਉਬਲਦੀ ਦੇਗ ਵਿੱਚ ਉਬਲਦੇ ਉਬਲਦੇ ਸੇਂਗ ਨੂੰ ਉਹ ਸ਼ੀਤਲਤਾ ਦੇ ਰਹੀ ਸੀ ਉਹ ਬਾਣੀ ਰੁਕਵਾਈ ਕਿਉਂ ਰੁਕਵਾਈ ਕਾਹਦੇ ਲਈ ਰੁਕਵਾਈ ਉਹਨਾਂ ਨੇ ਜਿਹੜੀ ਬਾਣੀ ਉਹਨਾਂ ਨੂੰ ਹਸਲਾ ਦੇ ਰਹੀ ਸੀ ਉਹਨਾਂ ਨੂੰ ਤਾਕਤ ਦੇ ਰਹੀ ਸੀ ਉਹਨਾਂ ਦੇ ਬਲ ਵਧਾ ਰਹੀ ਸੀ ਉਹ ਬਾਣੀ ਰੁਕਾਈ ਕਾਹਦੇ ਲਈ ਰੁਕਾਈ ਕੀ ਨੁਕਸਾਨ ਸੀ ਕੀ ਉਹ ਉਹਦਾ ਕਿਉਂ ਰੁਕਾਈ ਕੀ ਹੋ ਰਿਆ ਸੀ ਉਹਦਾ ਨਾਲ ਉਹਨਾਂ ਦਾ ਕੀ ਨੁਕਸਾਨ ਕਿਸਨ ਪਹੁੰਚ ਰਿਹਾ ਸੀ ਔਰ ਜੋ ਛੈਟ ਬਣਿਆ ਆ ਸੀ ਪੂਰੀ ਮਰਿਆਦਾ ਨਾਲ ਉੱਪਰ ਚੰਦੂਆ ਸਾਹਿਬ ਲਾਇਆ ਹੋਇਆ ਸੀ ਨੀਚੇ ਬਾਣੀ ਮਰਿਆਦਾ ਨਾਲ ਪਾਠ ਕੀਤਾ ਜਾ ਰਿਹਾ ਸੀ ਰੋਜ਼ ਦੇਰ ਪ੍ਰਸ਼ਾਦ ਬਣਦਾ ਰੋਜ਼ ਅਰਦਾਸ ਹੁੰਦੀ ਏ ਰੋਜ਼ ਇੱਕ ਦਿਨ ਮੱਧ ਦੀ ਹੁੰਦੀ ਇੱਕ ਦਿਨ ਸੰਪੂਰਨ ਦਾ ਦੀ ਅਰਦਾਸ ਹੁੰਦੀ ਉਹਦੇ ਨਾਲ ਕਿਸਨ ਕੀ ਨੁਕਸਾਨ ਸੀ ਜਿਹੜਾ ਅਖੰਡ ਜਾਬ ਸਵੇਰ ਹੋਣੀ ਸੀ ਸਵੇਰੇ ਹੋ ਜਾਂਦਾ ਸਾਨੂੰ ਇਹਨਾਂ ਦੁੱਖ ਨਹੀਂ ਸੀ ਅਖੰਡ ਜਾਬ ਜੋ ਕਿ 4 ਮਹੀਨਿਆਂ ਤੋਂ ਕੰਟੀਨਿਊਸਲੀ ਚੱਲ ਰਿਹਾ ਸੀ ਉਹਨੂੰ ਕਿਉਂ ਮੰਨ ਕਰਵਾਇਆ ਕੀ ਨੁਕਸਾਨ ਸੀ ਹੁੰਦਾ ਤੁਸੀਂ ਸਾਰਿਆਂ ਨੇ ਸੁਣਿਆ ਮਾਤਾ ਜੀ ਦੇ ਭਾਵੁਕ ਸ਼ਬਦ ਭਾਵੁਕ ਵੀ ਹੋਏ ਨੇ ਸੁਭਾਵਿਕ ਹੈ ਭਾਵੁਕ ਹੋਣਾ ਸੁਭਾਵਿਕ ਹੈ ਜਿਹੜਾ ਗੁਰੂ ਨਾਲ ਜੁੜਿਆ ਸ਼ਬਦ ਗੁਰੂ ਨਾਲ ਜੁੜਿਆ ਹੋਇਆ ਤੇ ਇਹ ਅਖੋਤੀ ਇਨਕਲਾਬੀ ਜਿਹੜਾ ਕਹਿੰਦਾ ਸੀ ਵੀ ਜਦੋਂ ਸਰਕਾਰ ਤੇ ਆਉਣ ਤੋਂ ਪਹਿਲਾਂ ਜਿਹੜੀਆਂ ਬੇਅਦਬੀਆਂ ਹੋਈਆਂ ਉਹਨਾਂ ਬੇਅਦਬੀਆਂ ਦਾ ਸਾਫ਼ ਦਵਾਂਗੇ ਉਹਨਾਂ ਬੇਅਦਬੀਆਂ ਦੇ ਦੋਸ਼ੀਆਂ ਨੂੰ ਅੰਦਰ ਕਰਾਂਗੇ ਤੇ ਅੱਜ ਉਹਦੇ ਹੁਕਮ ਦੇ ਨਾਲ ਉਹਦੇ ਆਰਡਰਾਂ ਦੇ ਨਾਲ ਉਹਨੇ ਖੁਦ ਨੇ ਬੇਅਦਬੀਆਂ ਕਰਾਈਆਂ ਆਪਣੀ ਪੰਜਾਬ ਪੁਲਿਸ ਤੋਂ ਤੇ ਉਹ ਉਸ ਕਰਕੇ ਅਸੀਂ ਫਰਿਆਦ ਕਰਦੇ ਆਂ ਜੇਸ਼ੇਦਾਰ ਅਕਾਲ ਪੱਖ ਸਾਹਿਬ ਨੂੰ ਵੀ ਇਹਨਾਂ ਨੂੰ ਤਲਬ ਕੀਤਾ ਜਾਵੇ ਇਹਨਾਂ ਨੂੰ ਬਣਦੀਆਂ ਸਜ਼ਾਵਾਂ ਕਾਨੂੰਨੀ ਸਜ਼ਾਵਾਂ ਤੇ ਆਪਣੀ ਪੰਥਕ ਸਜ਼ਾਵਾਂ ਦੇ ਕੇ ਤੇ ਇਹਨਾਂ ਨੂੰ ਜਨਤਾ ਦੇ ਸਾਹਮਣੇ ਕਟਹਿਰੇ 'ਚ ਲਿਆਂਦਾ ਜਾਵੇ ਤੇ ਜਿਹੜੀ ਬਾਣੀ ਜਿਹੜੀ ਸ਼ਬਦ ਨਾਲ ਜੁੜ ਕੇ ਅਸੀਂ ਸਦਾ ਹੀ ਕੋਈ ਆਰੰਭਤਾ ਕਰਦੇ ਹਾਂ ਕਿਸੇ ਚੀਜ਼ ਦੀ ਸ਼ਬਦ ਗੁਰੂ ਦਾ ਆਸਰਾ ਲੈਨੇ ਆ ਤੇ ਉਸੇ ਬਾਣੀ ਨੂੰ ਖੰਡਿਤ ਕੀਤਾ ਹੈ ਚਲਦੇ ਜਾਪ ਨੂੰ ਖੰਡਿਤ ਕੀਤਾ ਹੈ ਜਗ ਦੀ ਜੋਤ ਨੂੰ ਖੰਡਿਤ ਕੀਤਾ ਹੈ ਇਹ ਜਿਹੜਾ ਇਹਦਾ ਪਤਨ ਭਗਵੰਤ ਸਿੰਘ ਮਾਨ ਦਾ ਆਮ ਆਦਮੀ ਪਾਰਟੀ ਦਾ ਪਤਨ ਨਿਸ਼ਚਿਤ ਹੈ ਜਦੋਂ ਗੁਰੂ ਨਾਮ ਅੱਥਾ ਲਾਇਆ ਕੋਈ